ਤੁਸੀਂ ਦੇਖ ਰਹੇ ਹੋ G D B news ਤੇ ਮੈਂ ਤੁਹਾਡਾ ਆਪਣਾ ਮਹਿੰਦਰਪਾਲ ਲੂੰਬਾ। ਮੋਗਾ ਦੇ ਵਿਧਾਇਕ ਡਾਕਟਰ ਅਮਨਦੀਪ ਕੌਰ ਅਰੋੜਾ, ਜਿਨ੍ਹਾਂ ਦੀ ਬੀਤੇ ਬਾਰਾਂ ਅਪ੍ਰੈਲ ਨੂੰ ਮਾਨਯੋਗ ਅਦਾਲਤ ਵੱਲੋਂ ਜਿਨ੍ਹਾਂ ਦੇ ਗੈਰ ਜ਼ਮਾਨਤੀ ਵਾਰੰਟ ਜਾਰੀ ਕਰ ਦਿੱਤੇ ਗਏ ਸਨ ਤੇ ਉਹਨਾਂ ਨੂੰ ਤੀਹ ਮਈ ਨੂੰ ਅਦਾਲਤ ਦੇ ਵਿੱਚ ਪੇਸ਼ ਹੋਣ ਦੇ ਹੁਕਮ ਦਿੱਤੇ ਸਨ। ਸੋ ਉਹਨਾਂ ਵੱਲੋਂ ਅੱਜ ਮਾਨਯੋਗ ਜੱਜ ਰਾਧਿਕਾ ਲੇਖੀ ਜੀ ਦੀ ਕੋਰਟ ਦੇ ਵਿੱਚ ਪੇਸ਼ ਹੋ ਕੇ ਸਮਰਪਣ ਕੀਤਾ ਗਿਆ ਤੇ ਨਾਲ ਹੀ ਜ਼ਮਾਨਤ ਲਈ ਅਰਜ਼ੀ ਦਿੱਤੀ ਗਈ। ਸੋ ਜਿਸ ਨੂੰ ਮਨਜ਼ੂਰ ਕਰ ਲਿਆ ਗਿਆ ਕੋਰਟ ਵੱਲੋਂ ਔਰ ਉਹਨਾਂ ਨੂੰ ਜ਼ਮਾਨਤ ਉਹਨਾਂ ਦੀ ਮਨਜ਼ੂਰ ਕਰ ਲਈ ਗਈ। ਸੋ ਇੱਥੇ ਜਿਹੜੇ ਬਹੁਤ ਸਾਰੇ ਸਵਾਲ ਪੈਦਾ ਹੋਏ, ਉਹ ਇਹ ਕਿ ਅੱਜ ਕਰਮਜੀਤ ਅਨਮੋਲ ਜੀ ਦੀ ਜਿਹੜੀ ਮੋਟਰਸਾਈਕਲ ਰੈਲੀ ਅਜੀਤਵਾਲ ਤੋਂ ਸ਼ੁਰੂ ਹੋ ਕੇ ਫਰੀਦਕੋਟ ਤੱਕ ਜਾਣੀ ਸੀ। ਸੋ ਗਿਆਰਾਂ, ਸਾਢੇ ਦਸ, ਗਿਆਰਾਂ ਵਜੇ ਦਾ ਉਹਦਾ ਟਾਈਮ ਸੀ। ਸੋ ਇੰਨੀ ਕੀ ਮਜਬੂਰੀ ਸੀ ਕਿ ਜਿਹੜਾ ਅੱਜ ਹੀ ਉਹਨਾਂ ਨੂੰ ਕੋਰਟ ਦੇ ਵਿੱਚ ਪੇਸ਼ ਹੋਣਾ ਪਿਆ ਔਰ ਜ਼ਮਾਨਤ ਲਈ ਅਪਲਾਈ ਕਰਨਾ ਪਿਆ। ਸੋ ਇਹਦੇ ਬਾਰੇ ਜਦੋਂ ਜੀਡੀਬੀ ਮੀਡੀਆ ਵੱਲੋਂ ਘੋਖ ਕੀਤੀ ਗਈ ਤਾਂ ਭਰੋਸੇਯੋਗ ਸੂਤਰਾਂ ਤੋਂ ਇਹ ਗੱਲ ਦਾ ਪਤਾ ਲੱਗਿਆ ਕਿ ਬੀਤੇ ਕੱਲ੍ਹ ਕਿਸੇ ਸ਼ਖਸ ਨੇ ਚੋਣ ਕਮਿਸ਼ਨ ਕੋਲੇ ਸ਼ਿਕਾਇਤ ਕਰ ਦਿੱਤੀ ਕਿ ਮੋਗਾ ਦੇ ਵਿਧਾਇਕ ਡਾਕਟਰ ਅਮਨਦੀਪ ਕੌਰ ਅਰੋੜਾ, ਜਿਨ੍ਹਾਂ ਦੇ ਅਦਾਲਤ ਵੱਲੋਂ ਗੈਰ ਜ਼ਮਾਨਤੀ ਵਾਰੰਟ ਜਾਰੀ ਕੀਤੇ ਗਏ ਹਨ, ਉਹ ਧੜੱਲੇ ਦੇ ਨਾਲ ਚੋਣ ਪ੍ਰਚਾਰ ਕਰ ਰਹੇ ਹੈ ਔਰ ਜਿਹੜਾ ਪੁਲਿਸ ਪ੍ਰਸ਼ਾਸਨ ਹੈ ਜਿਹੜਾ ਇਸ ਸੰਬੰਧੀ ਕੋਈ ਕਾਰਵਾਈ ਨਹੀਂ ਕਰ ਰਿਹਾ। ਸੋ ਸ਼ਾਇਦ ਇਸੇ ਵਜ੍ਹਾ ਕਰਕੇ ਅੱਜ ਉਹਨਾਂ ਵੱਲੋਂ ਕਾਹਲੀ ਦੇ ਵਿੱਚ ਕੋਰਟ ਦੇ ਵਿੱਚ ਸਮਰਪਣ ਕੀਤਾ ਗਿਆ ਔਰ ਜਿਹੜਾ ਜ਼ਮਾਨਤ ਦੀ ਅਰਜ਼ੀ ਲਗਾਈ ਗਈ, ਕਿਉਂਕਿ ਹੋ ਸਕਦਾ ਸੀ ਕਿ ਰੈਲੀ ਦੇ ਦੌਰਾਨ ਕੋਈ ਪੱਤਰਕਾਰ ਉਹਨਾਂ ਨੂੰ ਇਸ ਸੰਬੰਧੀ ਸਵਾਲ ਕਰ ਸਕਦਾ ਸੀ ਜਾਂ ਹੋ ਸਕਦਾ ਹੈ ਕਿ ਉਹਨਾਂ ਨੂੰ ਅੱਜ ਦੀ ਰੈਲੀ ਦੇ ਵਿੱਚ ਦੇਖ ਕੇ ਕੋਈ ਹੋਰ ਪਰਸਨ ਜਿਹੜਾ ਹੈਗਾ ਉਹਨਾਂ ਦੇ ਖਿਲਾਫ ਸ਼ਿਕਾਇਤ ਕਰ ਦਿੰਦਾ। ਸੋ ਇਸ ਡਰੋਂ ਉਹਨਾਂ ਨੇ ਆਪਣਾ ਜਿਹੜਾ ਹੈਗਾ ਅੱਜ ਅਦਾਲਤ ਦੇ ਵਿੱਚ ਸਮਰਪਣ ਕਰਕੇ ਆਪਣੀ ਜਿਹੜੀ ਜ਼ਮਾਨਤ ਮਨਜ਼ੂਰ ਕਰਵਾ ਲਈ ਗਈ। ਸੋ ਇਸ ਸੰਬੰਧੀ ਜਦੋਂ ਸ਼ਿਕਾਇਤਕਰਤਾ ਸਤਨਾਮ ਸਿੰਘ ਜੀ ਦੇ ਨਾਲ ਗੱਲ ਗੱਲਬਾਤ ਕੀਤੀ ਗਈ, ਸੋ ਇਸ ਖਬਰ ਦੀ ਪੁਸ਼ਟੀ ਕਰਨ ਲਈ, ਤਾਂ ਉਹਨਾਂ ਨੇ ਦੱਸਿਆ ਕਿ ਇਹ ਬਿਲਕੁਲ ਸੱਚ ਹੈ ਕਿ ਜਿਹੜਾ ਡਾਕਟਰ ਅਮਨਦੀਪ ਕੌਰ ਅਰੋੜਾ ਨੂੰ ਮਾਨਯੋਗ ਜੱਜ ਡਾਕ ਸ਼੍ਰੀਮਤੀ ਰਾਧਿਕਾ ਲੇਖੀ ਜੀ ਵੱਲੋਂ ਜ਼ਮਾਨਤ ਦੇ ਦਿੱਤੀ ਗਈ ਹੈ ਔਰ ਉਹਨਾਂ ਇਹ ਵੀ ਦੱਸਿਆ ਕਿ ਇਹਦੇ ਨਾਲ ਜਿਹੜਾ ਹੈਗਾ ਕੇਸ ਦੇ ਉੱਤੇ ਕੋਈ ਚੰਗਾ ਜਾਂ ਮਾੜਾ ਪ੍ਰਭਾਵ ਪੈਣ ਵਾਲਾ ਨਹੀਂ ਹੈ, ਕੇਸ ਉਸੇ ਤਰ੍ਹਾਂ ਅੱਗੇ ਵਧੇਗਾ, ਚੱਲੇਗਾ ਔਰ ਤੀਹ ਮਈ ਨੂੰ ਜਿਹੜਾ ਉਹ ਕੋਰਟ ਦੇ ਵਿੱਚ ਪੇਸ਼ ਹੋਣਗੇ। ਸੋ ਉੱਥੇ ਜਿਹੜਾ ਹੈਗਾ ਸਬੂਤਾਂ ਗਵਾਹਾਂ ਦੇ ਆਧਾਰ 'ਤੇ ਜਿਹੜੀ ਕਾਰਵਾਈ ਅੱਗੇ ਚੱਲੇਗੀ। ਸੋ ਸਤਨਾਮ ਸਿੰਘ ਜੀ ਵੱਲੋਂ ਦੋ ਤਰ੍ਹਾਂ ਦੇ ਜਿਹੜੇ ਡੈਫਾਮੇਸ਼ਨ ਕੇਸ ਹੈ ਉਹ ਫਾਈਲ ਕੀਤੇ ਗਏ ਆ। ਇੱਕ ਦੇ ਵਿੱਚ ਉਹਨਾਂ ਨੇ ਜਿਹੜਾ ਹੈਗਾ ਹਰਜਾਨੇ ਦੀ ਮੰਗ ਕੀਤੀ ਹੈ ਔਰ ਦੂਸਰੇ ਦੇ ਵਿੱਚ ਜਿਹੜਾ ਕ੍ਰਿਮੀਨਲ ਕੇਸ ਹੈਗਾ ਉਹਦੇ ਵਿੱਚ ਸਜ਼ਾ ਦੀ ਮੰਗ ਕੀਤੀ ਗਈ ਹੈ। ਔਰ ਜਿਹੜੇ ਇਹ ਗੈਰ ਜ਼ਮਾਨਤੀ ਵਾਰੰਟ ਜਿਹੜੇ ਉਹ ਕ੍ਰਿਮੀਨਲ ਕੇਸ ਦੇ ਵਿੱਚ ਜਾਰੀ ਕੀਤੇ ਗਏ ਸਨ। ਸੋ ਜਿਹੜੇ ਹਰਜਾਨੇ ਵਾਲਾ ਕੇਸ ਹੈ ਉਹਦੀ ਡੇਟ ਤੀਹ ਅਪ੍ਰੈਲ ਹੈ ਔਰ ਜਿਹੜਾ ਕ੍ਰਿਮੀਨਲ ਕੇਸ ਚੱਲ ਰਿਹਾ ਜਿਹਦੇ ਬਿਹਾਫ 'ਤੇ ਗੈਰ ਜ਼ਮਾਨਤੀ ਵਾਰੰਟ ਜਾਰੀ ਕੀਤੇ ਗਏ ਸਨ ਉਹਦੀ ਤਰੀਕ ਜਿਹੜੀ ਹੈ ਤੀਹ ਮਈ ਹੈ। ਸੋ ਇਹ ਸੀ ਜੀਡੀਬੀ ਮੀਡੀਆ ਦੀ ਵਿਸ਼ੇਸ਼ ਰਿਪੋਰਟ। ਧੰਨਵਾਦ ਜੀ।